ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਮਰਦ ਤੇ ਪਰਦਾ ਵੀਡੀਓ ਦੀ। ਵੀਡੀਓ ਵਿੱਚ ਤੁਸੀਂ ਦੇਖਿਆ ਕਿ ਪ੍ਰੀਤ ਕਿੱਥੇ ਚਲੀ ਗਈ ਘਰ ਛੱਡ ਕੇ। ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਸੋ ਪ੍ਰੀਤ ਘਰ ਛੱਡ ਕੇ ਚਲੀ ਜਾਂਦੀ ਹੈ। ਸਾਰੇ ਘਰਦਿਆਂ ਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ ਕਿ ਉਹ ਕਿੱਥੇ ਚਲੀ ਜਾਂਦੀ ਹੈ। ਜਦ ਵਿੱਕੀ ਸਵੇਰੇ ਉੱਠਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਪ੍ਰੀਤ ਬਾਥਰੂਮ ਵਿੱਚ ਹੋਵੇਗੀ। ਉਹ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਪ੍ਰੀਤ ਹਵੇਲੀ ਵੱਲ ਗਈ ਹੈ, ਉਹ ਕਿਤੇ ਵੀ ਦਿਸ ਨਹੀਂ ਰਹੀ, ਤਾਂ ਮੈਨੂੰ ਕਿਸੇ ਨੇ ਚਾਹ ਵੀ ਨਹੀਂ ਦਿੱਤੀ। ਸੋ ਉਸ ਦੀ ਮਾਂ ਕਹਿੰਦੀ ਹੈ ਕਿ ਹਵੇਲੀ ਵਿੱਚੋਂ ਤਾਂ ਮੈਂ ਹੁਣੇ ਹੀ ਆਈ ਹਾਂ, ਉੱਥੇ ਤਾਂ ਕੋਈ ਨਹੀਂ। ਸੋ ਵਿੱਕੀ ਘਬਰਾ ਜਾਂਦਾ ਹੈ, ਉਸ ਨੂੰ ਭਾਜੜਾਂ ਪੈ ਜਾਂਦੀਆਂ ਹਨ। ਉਹ ਕੋਠੇ ਤੇ ਵੇਖਣ ਜਾਂਦਾ ਹੈ ਤਾਂ ਪ੍ਰੀਤ ਕੋਠੇ ਤੇ ਵੀ ਨਹੀਂ ਹੁੰਦੀ, ਕਿਉਂਕਿ ਉੱਥੇ ਜਿੰਦਰਾ ਲੱਗਾ ਹੁੰਦਾ ਹੈ। ਫਿਰ ਉਹ ਇੱਧਰ ਉੱਧਰ ਵੇਖਦਾ ਹੈ, ਪ੍ਰੀਤ ਕਿਤੇ ਨਹੀਂ ਲੱਭਦੀ। ਉਸੇ ਸਮੇਂ ਪ੍ਰੀਤ ਦੀ ਸੱਸ ਕਹਿਣ ਲੱਗ ਜਾਂਦੀ ਹੈ ਕਿ ਉਹ ਸੰਦੀਪ ਆਉਂਦੀ ਹੈ, ਉਸ ਵੱਲ ਉਂਗਲ ਕਰਕੇ ਕਹਿਣ ਲੱਗ ਜਾਂਦੀ ਹੈ, ਇਸ ਦਾ ਹੀ ਕਸੂਰ ਹੈ, ਇਹ ਪ੍ਰੀਤ ਨੂੰ ਲੈ ਕੇ ਗਈ ਸੀ। ਵਿੱਕੀ ਨੂੰ ਉੱਥੇ ਹੀ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਵਿੱਕੀ ਕਹਿੰਦਾ ਹੈ ਕਿ ਕੱਲ੍ਹ ਪ੍ਰੀਤ ਨੂੰ ਕਿੱਥੇ ਲੈ ਕੇ ਗਈ ਸੀ? ਸੰਦੀਪ ਡਰਦੇ ਡਰਦੇ ਕਹਿੰਦੀ ਹੈ ਕਿ ਤੁਹਾਨੂੰ ਦੱਸਿਆ ਤਾਂ ਮੈਂ ਕੱਲ੍ਹ ਕਰਨ ਦੇ ਮੀਟਿੰਗ ਤੇ ਸਕੂਲ ਵਿੱਚ ਗਈ ਸੀ। ਵਿੱਕੀ ਕਹਿੰਦਾ ਹੈ ਕਿ ਤੂੰ ਸਕੂਲ ਜਾ ਕੇ ਹੀ ਪਤਾ ਕਰਨਾ ਪਵੇਗਾ ਤੇ ਕਮਲ ਸੰਦੀਪ ਨੂੰ ਕਹਿੰਦਾ ਹੈ ਕਿ ਜੇ ਕੋਈ ਹੋਰ ਗੱਲ ਹੈ ਤਾਂ ਦੱਸ ਦੇ, ਜੇ ਝੂਠ ਫੜਿਆ ਗਿਆ ਤਾਂ ਬਹੁਤ ਜ਼ਿਆਦਾ ਇਨਸਲਟ ਹੋਵੇਗੀ। ਫਿਰ ਸੰਦੀਪ ਦੱਸਦੀ ਹੈ ਕਿ ਮੈਂ ਪ੍ਰੀਤ ਦੇ ਨਾਲ ਉਸਦੀ ਮੰਮੀ ਨੂੰ ਮਿਲਣ ਗਈ ਸੀ। ਵਿੱਕੀ ਤੇ ਉਸਦੀ ਮਾਂ ਨੂੰ ਪੂਰੀ ਸਮਝ ਲੱਗ ਜਾਂਦੀ ਹੈ ਕਿ ਪ੍ਰੀਤ ਨੂੰ ਭਜਾਉਣ ਵਿੱਚ ਸੰਦੀਪ ਦਾ ਹੀ ਹੱਥ ਹੈ। ਸਾਰਾ ਇਲਜ਼ਾਮ ਸੰਦੀਪ ਦੇ ਸਿਰ ਤੇ ਆ ਗਿਆ। ਉੱਧਰ ਕਮਲ ਤੇ ਸੰਦੀਪ ਕਹਿੰਦੇ ਹਨ ਕਿ ਤੈਨੂੰ ਲੱਭਣ ਤਾਂ ਜਾਣਾ ਹੀ ਪਵੇਗਾ, ਜੇ ਕੁਝ ਹੋ ਗਿਆ ਤਾਂ ਉਸ ਦੇ ਮਾਂ-ਪਿਓ ਤੇ ਭਰਾਵਾਂ ਨੇ ਤੇਰੇ ਤੇ ਪਰਚਾ ਕਰ ਦੇਣਾ ਹੈ। ਉਸ ਦੀ ਮਾਂ ਨੂੰ ਧਮਕੀਆਂ ਦਿੰਦੀ ਹੈ ਕਿ ਕੱਲ੍ਹ ਸਾਡੇ ਉੱਤੇ ਹੀ ਗੱਲ ਸਾਡੇ ਉੱਤੇ ਹੀ ਆਵੇਗੀ, ਸਾਰਾ ਟੱਬਰ ਹੀ ਲਪੇਟਿਆ ਜਾਵੇਗਾ। ਸੋ ਪ੍ਰੀਤ ਨੂੰ ਲੱਭਣ ਲਈ ਚਲੇ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਪ੍ਰੀਤ ਆਪਣੇ ਪੇਕੇ ਹੀ ਜਾਵੇਗੀ, ਸ਼ਾਇਦ ਉਸਦੇ ਪੇਕਿਆਂ ਨੇ ਹੀ ਉਸ ਨੂੰ ਨਹੀਂ ਵਾੜਨਾ। ਸੋਨੂ ਨੇ ਪਹਿਲਾਂ ਹੀ ਕਿਹਾ ਕਿ ਸਾਡੇ ਲਈ ਤਾਂ ਪ੍ਰੀਤ ਮਰ ਚੁੱਕੀ ਹੈ, ਜੇਕਰ ਪੇਕੇ ਵੀ ਨਹੀਂ ਜਾਵੇਗੀ ਤਾਂ ਹੋਰ ਕਿੱਥੇ ਜਾ ਸਕਦੀ ਹੈ? ਗਲਤ ਕਦਮ ਵੀ ਚੁੱਕ ਸਕਦੀ ਹੈ, ਮਰ ਵੀ ਸਕਦੀ ਹੈ। ਜਦ ਕੋਈ ਜ਼ਿਆਦਾ ਟੈਨਸ਼ਨ ਵਿੱਚ ਹੋਵੇ ਤਾਂ ਉਹ ਕੁਝ ਵੀ ਕਰਨ ਲਈ ਤਿਆਰ ਹੋ ਜਾਂਦਾ ਹੈ, ਮੁਸੀਬਤਾਂ ਹੋਰ ਵੱਧ ਜਾਂਦੀਆਂ ਹਨ। ਇਸ ਤਰ੍ਹਾਂ ਪ੍ਰੀਤ ਦੇ ਮਨ ਵਿੱਚ ਵੀ ਬਹੁਤ ਗੱਲਾਂ ਆ ਰਹੀਆਂ ਸੀ। ਅਜਿਹੀ ਜ਼ਿੰਦਗੀ ਨਾਲੋਂ ਤਾਂ ਮੈਂ ਮਰ ਜਾਣਾ ਹੀ ਚੰਗਾ ਸਮਝਾਂਗੀ। ਜੇਕਰ ਉਸਦੇ ਪੇਕੇ ਵੀ ਉਸ ਦੀ ਬਾਂਹ ਨਹੀਂ ਫੜਨਗੇ ਤਾਂ ਉਸਦੇ ਕੋਲ ਕੋਈ ਰਾਹ ਨਹੀਂ ਬਚਣਾ। ਹੁਣ ਵਿੱਕੀ ਦਾ ਘਰ ਛੱਡਣ ਤੋਂ ਬਾਅਦ ਉਸਦੇ ਕੋਲ ਕੋਈ ਘਰ ਵੀ ਨਹੀਂ ਹੈ, ਫਿਰ ਉਹ ਅਜਿਹਾ ਕਦਮ ਹੀ ਚੁੱਕੇਗੀ। ਇਸ ਤੋਂ ਕੁੜੀਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੋ ਕੁੜੀਆਂ ਮਾਪਿਆਂ ਦੀ ਰਜ਼ਾਮੰਦੀ ਤੋਂ ਬਿਨਾਂ ਵਿਆਹ ਕਰਵਾਉਂਦੀਆਂ ਹਨ, ਉਹਨਾਂ ਨੂੰ ਦੁੱਖ ਹੀ ਮਿਲਦੇ ਹਨ। ਹੁਣ ਪ੍ਰੀਤ ਦਾ ਵੀ ਇਹੀ ਹਾਲ ਹੋ ਗਿਆ ਹੈ। ਜੇ ਕੋਈ ਕੰਮ ਨਾ ਕਰੇ ਤਾਂ ਉਸਨੂੰ ਤਾਣੇ ਮਿਹਣੇ ਵੱਜਦੇ ਹਨ, ਕਿਉਂਕਿ ਉਸਦੀ ਸੱਸ ਕਹਿੰਦੀ ਹੈ ਕਿ ਭੱਜ ਕੇ ਆਈ ਹੈ, ਤੇਰੇ ਕਿਹੜੇ ਪੇਕੇ ਆ। ਇਹੀ ਗੱਲਾਂ ਵਿੱਕੀ ਸੁਣਾਉਂਦਾ ਹੈ। ਇਹਨਾਂ ਗੱਲਾਂ ਤੋਂ ਤੰਗ ਆ ਕੇ ਪ੍ਰੀਤ ਘਰ ਛੱਡ ਕੇ ਚਲੀ ਗਈ। ਹੁਣ ਦੇਖ।